ਸਾ ਵਾਹਿਗੁਰੂ ਜੀ ਕੀ ਭਤੇ ਨਗਰ ਨਿਵਾਸੀ ਆਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜੇ ਲੋ ਤਾਰੋ ਪਾਰ ਜਮੀਨ ਦੀ ਫਸਲ ਵਿੱਚ ਹੈ ਨਹੀਂ ਆ ਛੱਤੀ ਤੋਂ ਜਲਦੀ ਕੱਟੀ ਜਾਵੇ ਗੁਜ਼ਰੀ ਬੇਨਤੀ ਇਹ ਆ ਬੜੇ ਚਕੰਨੇ ਹੋ ਕੇ ਰਹਿਣਾ ਜੇਬ ਉਹ ਹਰਕਤ ਮਾਰੀ ਲੱਗਦੀ ਆ ਥਾਣੇ ਤੋਂ ਦੇਣੀ ਆ ਬੀਆ ਸਭ ਨੂੰ ਦੱਸਣਾ ਆ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਪੂਰ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਅਗੂ ਰਾਤ ਨੂੰ ਵਾਰ-ਵਾਰ ਆਪਣੇ ਡਿਊਟੀ ਦੇਣ ਜੇਬ ਉਹ ਹਰਕਤ ਲੱਭਦੀ ਆ ਥਾਣੇ ਤੋਂ ਦੇਣੀ ਆ ਬੀਆ ਸਭ ਨੂੰ ਰੋਕ ਦੇਣੀ ਆ ਚਾਹੁੰਦੇ ਆ ਕਿ ਚੌਥਾ ਸਲਾਦ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਕਾ ਨੂੰ ਦੇਖ ਕੇ ਚਾਤੀ ਜਾਂਦੀ ਹੈ ਬੜੇ ਚੱਕਲੇ ਹੋ ਗਏ ਹਨ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ